ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਨਵਾਂ ਸਾਲ ਸਾਰਿਆਂ ਨੂੰ ਖੁਸ਼ੀਆਂ ਖੇੜੇ ਦੇਵੇ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਨਵੇਂ ਸਾਲ ਦੀਆਂ। ਸਭ ਦੀਆਂ ਵਾਹਿਗੁਰੂ ਪਰਮਾਤਮਾ ਮੁਰਾਦਾਂ ਪੂਰੀਆਂ ਕਰੇ, ਆਸਾਂ ਪੂਰੀਆਂ ਕਰੇ, ਸਭ ਨੂੰ ਖੁਸ਼ੀਆਂ ਦੇਵੇ। ਹੱਸਦੇ ਖੇਡਦਿਆਂ ਦਾ ਨਵਾਂ ਸਾਲ ਲੰਘੇ। ਸੱਚੇ ਪਾਤਸ਼ਾਹ, ਇਹੀ ਹੱਥ ਜੋੜ ਕੇ ਬੇਨਤੀ ਹੈ, ਸਰਬੱਤ ਦਾ ਭਲਾ ਕਰੀਂ, ਸਰਬੱਤ ਦਾ ਭਲਾ ਕਰੀਂ ਦਾਤਿਆ। ਸੋ ਅੱਜ ਦੀ ਬਾਤ ਤੁਹਾਨੂੰ ਸੁਣਾਉਣ ਲੱਗੀ ਹਾਂ। ਬਾਤਾਂ ਨੂੰ ਬਿਲਕੁਲ ਹੀ ਵਿਸਰੀਆਂ ਹੋਈਆਂ ਨੇ ਇਹ ਬਾਤਾਂ। ਸੋ ਤੁਸੀਂ ਇਹਨਾਂ ਨੂੰ ਸੁਣਿਆ ਕਰੋ, ਯਾਦ ਕਰਿਆ ਕਰੋ, ਬੱਚਿਆਂ ਨੂੰ ਸੁਣਾਇਆ ਕਰੋ। ਤੇ ਕਈ ਵਾਰੀ ਬੱਚੇ ਜਦੋਂ ਪੜ੍ਹਾਈਆਂ ਪੜੂਈਆਂ ਤੋਂ ਬਿੰਦ ਹੁੰਦਾ ਵੀ ਰੈਸਟ ਕਰੀਏ, ਇਹਨਾਂ ਨੂੰ ਫੋਨਾਂ ਦੀ ਬਜਾਏ ਬਾਤਾਂ ਸੁਣਾਇਆ ਕਰੋ, ਤਾਂ ਕਿ ਇਹ ਵਿਰਸਾ ਵੀ ਆਪਣਾ ਜਿਉਂਦਾ ਰਹੇ। ਸੋ ਅੱਜ ਦੀ ਮੈਂ ਤੁਹਾਨੂੰ ਬਾਤ ਸੁਣਾਉਣ ਲੱਗੀ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਆ ਕਰੋ। ਮੈਨੂੰ ਵੀ ਥੋੜ੍ਹਾ ਜਿਹਾ ਮਾਣ ਹੋ ਜਾਂਦਾ ਵੀ ਭੈਣ ਭਾਈ ਸੁਣਦੇ ਨੇ, ਉਹਨਾਂ ਨੂੰ ਕਹੀ ਜਿਹੀ ਲੱਗਦੀ ਹੈ ਕਹਾਣੀ ਮੇਰੀ। ਤੇ ਅੱਜ ਦੀ ਮੈਂ ਤੁਹਾਨੂੰ ਬਾਤ ਸੁਣਾਉਣ ਲੱਗੀ ਹਾਂ। ਇੱਕ ਭਾਈ ਪਿੰਡ ਦੇ ਵਿੱਚ ਬਹੁਤ ਗਰੀਬ ਬੰਦਾ ਰਹਿੰਦਾ ਸੀ। ਉਹਦਾ ਬਾਲ ਬੱਚਾ ਸੀ, ਘਰ ਵਾਲੀ ਸੀ, ਤਾਂ ਉਹਨਾਂ ਨੂੰ ਪੂਰਾ ਪੇਟ ਭਰ ਕੇ ਰੋਟੀ ਵੀ ਖਾਣ ਨੂੰ ਮਿਲਦੀ ਨਹੀਂ ਸੀ। ਬਹੁਤ ਤੰਗੀ ਤੁਰਸ਼ੀ। ਤਾਂ ਉਹਨਾਂ ਦੇ ਗੇਟ ਦੇ ਮੂਹਰ ਦੀ ਕੋਈ, ਜਿੱਥੇ ਉਹ ਰਹਿੰਦੇ ਤੇ, ਉਹ ਉਹਨਾਂ ਦੇ ਬਾਰ ਦੇ ਮੂਹਰ ਦੀ ਇੱਕ ਬੰਦਾ ਰੋਜ਼ ਸਵੇਰਿਓਂ ਜਾਂਦਾ, ਸ਼ਾਮ ਨੂੰ ਮੁੜਦਾ, ਉਹ ਤੁਰਿਆ ਜਾਂਦਾ ਹੁੰਦਾ। ਉਹਦੇ ਘਰ ਵਾਲੀ ਨੇ ਦੇਖਿਆ, ਉਹ ਜਿਹੜਾ ਗਰੀਬ ਬੰਦਾ ਸੀ, ਵੀ ਇਹ ਬੰਦਾ ਰੋਜ਼ ਜਾਂਦਾ, ਸ਼ਾਮ ਨੂੰ ਮੁੜਦਾ, ਵੀ ਇਹ ਸ਼ਹਿਰ ਸ਼ੂਹਰ ਜਾ ਕੇ ਕੋਈ ਨੌਕਰੀ ਕਰਦਾ ਹੋਊ, ਕੋਈ ਦਿਹਾੜੀ ਦੱਪਾ ਕਰਦਾ ਹੋਊ। ਆਪਦੇ ਘਰ ਵਾਲੇ ਨੂੰ ਕਹਿੰਦੀ ਵੀ ਤੂੰ ਵੀ ਇਹਦੇ ਨਾਲ ਵਗ ਜਿਆ ਕਰ, ਕਹਿੰਦੀ ਦੋ ਪੈਸੇ ਤੂੰ ਲਿਆਇਆ ਕਰੇਂਗਾ, ਆਪਾਂ ਕਹਿੰਦੀ ਚੱਜ ਦੀ ਕੋਈ ਦਾਲ ਪਾਣੀ ਰੋਟੀ ਖਾ ਲਿਆ ਕਰਾਂਗੇ, ਵੀ ਭੁੱਖੇ ਮਰਦੇ ਆਂ, ਨਾਲੇ ਬੱਚੇ ਘੱਟ ਮਿਲਦਾ ਖਾਣਾ। ਉਹ ਕਹਿੰਦਾ ਵਗ ਜਿਆ ਕਰੂੰ ਕੱਲ੍ਹ ਤੋਂ। ਉਹ ਭਾਈ ਜਦੋਂ ਆਇਆ ਸਵੇਰੇ, ਬੰਦਾ ਲੰਘਣ ਲੱਗਿਆ ਤਾਂ ਇਹ ਗਰੀਬ ਕਿਸਾਨ ਵਿਚਾਰਾ ਉਹਦੇ ਪਿੱਛੇ ਲੱਗ ਲਿਆ। ਲੱਗਿਆ ਹੋਇਆ ਤਾਂ ਉਹਨੇ ਵੀ ਦੇਖ ਲਿਆ ਵੀ ਇਹ ਮੇਰੇ ਪਿੱਛੇ ਆ ਰਿਹਾ ਹੈ। ਜਦੋਂ ਉਹਨੇ ਦੇਖਿਆ ਤਾਂ ਉਹ ਤਾਂ ਜੀ ਬਹੁਤ ਦੂਰ ਇੱਕ ਮੰਦਰ ਸੀ, ਮੰਦਰ ਦੇ ਵਿੱਚ ਜਾਣ ਲੱਗਿਆ ਜਦੋਂ, ਉਹਨੂੰ ਕਹਿੰਦਾ ਵੀ ਤੂੰ ਨਹੀਂ ਅੰਦਰ ਜਾ ਸਕਦਾ, ਵੀ ਤੈਨੂੰ ਤਾਂ ਬਾਹਰ ਖੜ੍ਹਨਾ ਪਊਗਾ। ਕਹਿੰਦਾ ਤੂੰ ਕਰਨ ਕੀ ਆਇਆ? ਉਹ ਕਹਿੰਦਾ ਜੀ ਮੈਂ ਤਾਂ ਐਂ ਤੀ ਵੀ ਤੁਸੀਂ ਕੋਈ ਦਿਹਾੜੀ ਦੱਪਾ ਕਰਨ ਜਾਂਦੇ ਹੋ, ਵੀ ਚਾਰ ਪੈਸੇ ਮੈਨੂੰ ਵੀ ਮਿਲ ਜਾਣਗੇ ਤੁਹਾਡੇ ਨਾਲ, ਕੋਈ ਮੈਂ ਕੰਮ ਕਰ ਲੂੰ।
ਉਹ ਕਹਿੰਦਾ ਵੀ ਤੂੰ ਨਹੀਂ ਜਾ ਸਕਦਾ ਜਿੱਥੇ ਮੈਂ ਜਾ ਰਿਹਾ, ਵੀ ਮੈਂ ਕੋਈ ਦਿਹਾੜੀ ਨਹੀਂ ਕਰਨ ਜਾਂਦਾ, ਵੀ ਮੈਂ ਤਾਂ ਅਕਾਲ ਪੁਰਖ ਨੂੰ ਮਿਲਦਾ, ਦਿਨ ਰਾਤ ਉਹਦੀ ਭਗਤੀ ਕਰਦਾ, ਅਕਾਲ ਪੁਰਖ ਦੇ ਨਾਲ ਮੇਲੇ ਕਰਕੇ ਆਉਣਾ, ਉੱਥੇ ਕਹਿੰਦਾ ਭਗਤੀ ਕਰੂੰ ਸਾਰਾ ਦਿਨ, ਆਥਣ ਨੂੰ ਆਪਦੇ ਘਰੇ ਆਊਂਗਾ। ਤੈਂ ਨਹੀਂ ਕਹਿੰਦਾ ਅੰਦਰ ਤਾਂ ਜਾਣਾ ਨਹੀਂ, ਤੂੰ ਕਰ ਨਹੀਂ ਸਕਦਾ। ਉਹ ਕਹਿੰਦਾ ਅੱਛਾ। ਕਹਿੰਦਾ ਫਿਰ ਤੁਸੀਂ ਐਂ ਕਰਿਓ, ਕਹਿੰਦਾ ਮੇਰਾ ਇੱਕ ਸੁਨੇਹਾ ਤਾਂ ਲੈ ਜਾਓ। ਉਹ ਕਹਿੰਦਾ ਦੱਸ ਭਾਈ। ਕਹਿੰਦਾ ਅਕਾਲ ਪੁਰਖ ਨੂੰ ਪੁੱਛ ਕੇ ਆਇਓ ਬਈ ਸਾਡੇ ਕਰਮਾਂ ਦੇ ਵਿੱਚ ਕਦੇ ਰੱਜ ਕੇ ਰੋਟੀ ਖਾਣੀ ਵੀ ਮਿਲੂਗੀ ਸਾਨੂੰ, ਵੀ ਇਹੋ ਜਿਹੇ ਅਸੀਂ ਕੀ ਗੁਨਾਹ ਕਰੇ ਨੇ, ਕੀ ਪਾਪ ਕਰੇ ਨੇ ਜ਼ਿੰਦਗੀ 'ਚ, ਜਿਹੜੀ ਸਾਨੂੰ ਪੂਰਾ ਢਿੱਡ ਭਰ ਕੇ ਰੋਟੀ ਵੀ ਨਹੀਂ ਖਾਣੀ ਨਸੀਬ ਹੁੰਦੀ। ਉਹ ਕਹਿੰਦਾ ਠੀਕ ਆ ਭਾਈ, ਮੈਂ ਪੁੱਛ ਆਊਂ, ਤੂੰ ਬਾਹਰ ਹੀ ਖੜ੍ਹਾ ਰਹਿ। ਜਦੋਂ ਸ਼ਾਮ ਹੋਈ ਭਾਈ, ਉਹ ਅੰਦਰੋਂ ਜਦੋਂ ਸਾਰੇ ਦੇਵੀ ਦੇਵਤੇ ਵਗ ਗਏ, ਉਹ ਇਕੱਲਾ ਹੀ ਖੜ੍ਹਾ ਰਿਹਾ। ਅਕਾਲ ਪੁਰਖ ਨੇ ਦੇਖਿਆ, ਕਹਿੰਦੇ ਭਗਤਾ ਤੂੰ ਗਿਆ ਨਹੀਂ? ਕਹਿੰਦਾ ਜੀ ਇੱਕ ਸਵਾਲ ਹੈ ਮੇਰਾ ਵੀ ਮਾਤ ਲੋਕ ਦੇ ਵਿੱਚ ਇੱਕ ਬੰਦਾ ਖੜ੍ਹਾ ਹੈ, ਮੇਰੇ ਨਾਲ ਆਇਆ, ਬਾਹਰ ਖੜ੍ਹਾ ਹੈ, ਵੀ ਉਹਨੇ ਤੁਹਾਨੂੰ ਇਹ ਸਵਾਲ ਪੁੱਛਿਆ ਹੈ ਮੇਰੇ ਰਾਹੀਂ ਵੀ ਉਹ ਗਰੀਬ ਨੇ, ਢਿੱਡ ਭਰ ਕੇ ਰੋਟੀ ਨਹੀਂ ਖਾਣੀ ਮਿਲਦੀ। ਉਹ ਕਹਿੰਦਾ ਵੀ ਕੀ ਕਾਰਨ ਹੈ ਇਹਦਾ, ਵੀ ਕੀ ਸਾਨੂੰ ਕਦੇ ਢਿੱਡ ਭਰ ਕੇ ਰੋਟੀ ਖਾਣੀ ਮਿਲੂਗੀ? ਉਹ ਕਹਿੰਦੇ ਭਾਈ ਲੈ ਆਪਾਂ ਉਹਦਾ ਬਹੀ ਖਾਤਾ ਹੁਣੀ ਦੇਖ ਲੈਂਦੇ ਹਾਂ, ਅਕਾਲ ਪੁਰਖ ਕਹਿੰਦੇ। ਉਹ ਭਾਈ ਬੈਂਕ ਵਾਲਿਆਂ ਵਾਂਗੂ ਖੋਲ੍ਹੇ ਰਜਿਸਟਰ, ਖੋਲ੍ਹੇ ਤਾਂ ਉਹਦਾ ਨਾਂ ਤੇ ਪਤਾ ਕੱਢਿਆ। ਉਹਨੂੰ ਕਹਿੰਦੇ ਵੀ ਇਹਨੇ ਤਾਂ ਭਾਈ ਕਹਿੰਦਾ ਕੁਛ ਪਿਛਲੇ ਕਰਮ 'ਚ ਜੋੜਿਆ ਹੀ ਨਹੀਂ ਹੋਇਆ। ਮਹਾਰਾਜ ਕਹਿੰਦੇ, ਅਕਾਲ ਪੁਰਖ ਵਾਹਿਗੁਰੂ ਕਹਿੰਦਾ ਇਹਨੇ ਤਾਂ ਖਾਧਾ ਹੀ ਹੈ, ਉਡਾਇਆ ਹੀ ਹੈ ਇਹਨਾਂ ਨੇ, ਵੀ ਜੋੜਿਆ ਕੁਛ ਨਹੀਂ, ਵੀ ਜਿੰਨਾ ਕੁ ਇਹਨਾਂ ਦਾ ਦਾਨ ਪੁੰਨ ਕਰਿਆ ਹੋਇਆ ਸੀ ਉਹ ਬਣਦਾ ਹੈ। ਕਹਿੰਦਾ ਇਹਨਾਂ ਦਾ ਸਿਰਫ 20 ਕਿੱਲੋ ਕਣਕ ਹੈ ਮੇਰੇ ਕੰਨੀ, ਉਹ ਮੈਂ ਇਹਨਾਂ ਨੂੰ ਥੋੜ੍ਹੀ ਥੋੜ੍ਹੀ ਕਰਕੇ ਦੇਈ ਜਾਂਦਾ। ਤਾਂ ਭਾਈ ਉਹ ਮੁੜਿਆ ਆ, ਆ ਕੇ ਉਹਨੇ ਉਹਨੂੰ ਦੱਸਤਾ ਵੀ ਮੈਨੂੰ ਅਕਾਲ ਪੁਰਖ ਨੇ ਐਂ ਕਿਹਾ ਵੀ ਤੇਰੀ ਤਾਂ 20 ਕਿੱਲੋ ਹੀ ਕਣਕ ਹੈ ਉੱਥੇ। ਉਹਨੇ ਜੀ ਆਪਦੇ ਘਰੇ ਜਾ ਕੇ ਘਰ ਵਾਲੀ ਨੂੰ ਦੱਸਤਾ ਵੀ ਅਕਾਲ ਪੁਰਖ ਨੇ ਕਿਹਾ ਵੀ ਆਪਣੀ ਤਾਂ 20 ਕਿੱਲੋ ਹੀ ਕਣਕ ਹੈ, ਕਹਿੰਦਾ ਤਾਂ ਹੀ ਆਪਾਂ ਨੂੰ ਢਿੱਡ ਭਰਮੀ ਰੋਟੀ ਨਹੀਂ ਮਿਲਦੀ, ਵੀ ਆਪਾਂ ਕੁਛ ਜੋੜਿਆ ਹੀ ਨਹੀਂ, ਕੋਈ ਦਾਨ ਪੁੰਨ ਨਹੀਂ ਕਰਿਆ। ਉਹ ਕਹਿੰਦੀ ਫਿਰ ਤੂੰ ਐਂ ਕਰ, ਕਹਿੰਦੀ ਕੱਲ੍ਹ ਨੂੰ ਫੇਰ ਜਾਈਂ, ਕਹਿੰਦੀ ਤੂੰ ਉਸੇ ਬੰਦੇ ਦੇ ਨਾਲ ਉਹਨੂੰ ਕਹੀਂ ਵੀ 20 ਕਿੱਲੋ 'ਚੋਂ ਸਾਨੂੰ 10 ਕਿੱਲੋ ਇਕੱਠੀ ਦੇ ਦਿਓ, ਕਹਿੰਦੀ ਇੱਕ ਦਿਨ ਆਪਾਂ ਰੱਜ ਕੇ ਰੋਟੀ ਖਾ ਕੇ ਤਾਂ ਦੇਖ ਲਾਂਗੇ। ਉਹ ਜੀ ਦੂਜੇ ਦਿਨ ਫੇਰ ਵਗ ਗਿਆ, ਜਾ ਕੇ ਕਹਿੰਦਾ ਭਾਈ ਅਕਾਲ ਪੁਰਖ ਨੂੰ ਇੰਨਾ ਸੁਨੇਹਾ ਲਾ ਦੇ ਵੀ ਸਾਨੂੰ ਇੱਕ ਦਿਨ 'ਚ 10 ਕਿੱਲੋ ਕਣਕ ਤਾਂ ਦੇ ਦੇਵੇ, 10 20 ਕਿੱਲੋ 'ਚ ਜਿਹੜੀ ਰਹਿੰਦੀ ਹੈ ਉਹਦੇ 'ਚੋਂ ਵੀ ਅਸੀਂ ਢਿੱਡ ਭਰ ਕੇ ਰੋਟੀ ਖਾ ਕੇ ਦੇਖ ਲਾਂਗੇ। ਚਲੋ ਜੀ ਉਹਨੇ ਫੇਰ ਦੱਸਤਾ ਜਾ ਕੇ ਉਵੇਂ ਹੀ। ਉਹ ਕਹਿੰਦੇ ਭਾਈ ਲੈ ਜਾਓ ਮੇਰੇ ਕੰਨੀਓ ਤਾਂ ਚਾਹੇ ਸਾਰੀ ਲੈ ਜਾਓ, ਵੀ ਫੇਰ ਕੀ ਕਰੋਗੇ?
ਵੀ ਚਲੋ 10 ਕਿੱਲੋ ਦੇ ਦਿੰਨਾ ਜੇ ਮੰਗਦੇ ਨੇ। 10 ਕਿੱਲੋ ਬੋਰੇ 'ਚ ਪਾ ਕੇ ਉਹਨੂੰ ਫੜਾਤੀ, ਕਹਿੰਦੇ ਲੈ ਭਾਈ, ਉਹਨੂੰ ਫੜਾ ਦੀਂ। ਆ ਗਿਆ ਜੀ, ਜਦੋਂ ਘਰੇ ਲਿਆਇਆ ਕਣਕ ਤਾਂ ਉਹਦੇ ਘਰ ਵਾਲੀ ਕਹਿੰਦੀ, ਜਦੋਂ ਇਹ ਕਿਸਮਤ ਨੇ ਬਦਲਣਾ ਹੁੰਦਾ ਨਾ, ਇਹ ਉਹਦੀ ਕਹਾਣੀ ਤੁਹਾਨੂੰ ਸੁਣਾਉਂਦੀ ਹਾਂ। ਤਾਂ ਉਹਦੇ ਘਰ ਵਾਲੀ ਕਹਿੰਦੀ, ਤੂੰ ਐਂ ਕਰ, 5 ਕਿੱਲੋ ਤਾਂ ਹੱਟੀ 'ਤੇ ਵੇਚ ਆ, ਉਹਦਾ ਸਮਾਨ ਲਿਆ, ਕਹਿੰਦੀ ਚੁੱਲ੍ਹੇ ਦਾ, ਦਾਲ ਪਾਣੀ, ਸਬਜ਼ੀ ਭਾਜੀ, ਨੂਣ ਮਿਰਚ ਮਸਾਲਾ, ਦੁੱਧ ਬਾਧ ਲਿਆ, ਅਤੇ 5 ਕਿੱਲੋ ਨੂੰ ਕਹਿੰਦੀ ਤੂੰ ਮੈਨੂੰ ਦੇ ਦੇ, ਮੈਂ ਚੱਕੀ 'ਤੇ ਪੀਹ ਲੈਂਦੀ ਹਾਂ ਆਟਾ। ਕਹਿੰਦੀ ਅੱਜ ਤਾਂ ਆਪਾਂ ਰੱਜ ਕੇ ਢਿੱਡ ਭਰ ਕੇ ਰੋਟੀ ਖਾਵਾਂਗੇ ਸਾਰਾ ਟੱਬਰ। ਚਲੋ ਜੀ, ਜਦੋਂ ਉਹ ਆਟਾ ਪੀਹਣ ਲੱਗੀ ਤਾਂ ਹੁਣ ਉਹ ਚੱਕੀ 'ਤੇ ਪੀਂਹਦੀ ਆ, ਆਲੇ ਦੁਆਲੇ ਦਾਣੇ ਡੁੱਲ੍ਹਦੇ ਨੇ, ਆਟਾ ਊਟਾ ਵੀ ਡੁੱਲ੍ਹ ਗਿਆ। ਉਹਨੇ ਚੱਕਿਆ ਕੁਛ ਨਹੀਂ, ਤਾਂ ਉਹ ਚੂਹੇ ਚਿੜੀਆਂ, ਚੂਹੇ ਚਾਹੇ ਵੀ ਖਾ ਗਏ, ਚਿੜੀਆਂ ਵੀ ਚੁਗ ਗਈਆਂ ਦਾਣੇ ਅੰਦਰੋਂ, ਕੀੜੇ ਕੀੜੀਆਂ ਨੇ ਵੀ ਆਟਾ ਖਾ ਲਿਆ। ਉਹ ਭਾਈ ਉਹਦਾ ਜਿੰਨਾ ਗਿਆ ਉਹ ਸਾਰਾ ਉਹਦਾ ਦਰਗਾਹ 'ਚ ਹਰਾ ਹੋਈ ਗਿਆ। ਉੱਧਰੋਂ ਉਹ ਬੰਦੇ ਨੇ ਸੋਚਿਆ, ਉਹਦੇ ਘਰ ਵਾਲੇ ਨੇ, ਕੱਤੇ ਦਾ ਮਹੀਨਾ ਤੀ, ਕਹਿੰਦਾ ਵੀ ਹੁਣ ਕਣਕਾਂ ਬੀਜਣਗੇ, ਕਹਿੰਦਾ ਜੇ ਇਹ 'ਚੋਂ ਦੋ ਮੁੱਠੀਆਂ ਮੈਂ ਬੀਜ ਕੇ ਦੇਖਾਂ। ਉਹਨੇ ਭਾਈ ਉਹ 5 ਕਿੱਲੋ 'ਚੋਂ ਕਿੱਲੋ ਕਣਕ ਰੱਖ ਲਈ। ਕਿੱਲੋ ਕਣਕ ਰੱਖ ਕੇ ਵਗ ਗਿਆ ਜੰਗਲ 'ਚ। ਜਾ ਕੇ ਬਾਹਰ ਬਾਹਰ ਉਹਨੇ ਤਾਂ ਸਾਫ਼ ਜਿਹਾ ਦੇਖ ਕੇ ਥਾਂ, ਸਫਾਈ ਜਿਹੀ ਕਰਕੇ ਉਹਨੇ ਵੀ ਛਿੱਟੇ ਦੇਣ ਵਾਂਗੂ ਨਾ, ਜਿਵੇਂ ਛਿੱਟਾ ਦਿੰਦੇ ਹਾਂ, ਉਹਨੇ ਕਣਕ ਦਾ ਛਿੱਟਾ ਦੇਤਾ। ਚਲੋ ਜੀ, ਕੁਦਰਤ ਨੇ ਹਰੀ ਕਰਤੀ ਕਣਕ। ਠੰਡ ਦਾ ਮਹੀਨਾ ਹੁੰਦਾ ਕਣਕ ਦਾ, ਤੇਲ ਨਾਲ ਕਣਕ ਤਾਂ ਹਰੀ ਹੋ ਗਈ, ਨਿਕਲ ਆਈ, ਸਾਰਾ ਕੁਛ ਹੋ ਗਿਆ। ਤਾਂ ਜਦੋਂ ਕਣਕਾਂ ਵੱਢਣ ਦਾ ਟਾਈਮ ਆਇਆ ਤਾਂ ਉਹ ਕਹਿੰਦਾ ਵੀ ਕਣਕਾਂ ਵੱਢ ਰਹੇ ਨੇ, ਕਹਿੰਦਾ ਮੈਂ ਵੀ ਬੀਜ ਕੇ ਆਇਆ ਤੀ, ਦੇਖ ਕੇ ਤਾਂ ਆਵਾਂ ਉੱਥੇ ਕੀ ਹੈ, ਹਰੀ ਹੋਈ ਹੈ ਕਿ ਨਾ। ਭਾਈ ਉਹ ਜਿਹੜੀ ਬੀਜ ਕੇ ਆਇਆ ਤੀ ਕਿੱਲੋ ਕਣਕ, ਉਹਨਾਂ 'ਚੋਂ ਕੁਛ ਤਾਂ ਜਾਨਵਰ ਚੁਗ ਕੇ ਲੈ ਗਏ, ਉਹ ਉਹਦੀ ਦਰਗਾਹ 'ਚ ਹਰਾ ਹੋ ਗਈ। ਕੁਛ ਉਹ ਛਿੱਦੇ ਛਿੱਦੇ ਜਿਹੇ ਬੂਝੇ ਵੱਝ ਗਏ। ਉਹ ਭਾਈ ਉਹਨੇ ਦੇਖਿਆ ਵੀ ਇਹ ਤਾਂ ਪੱਕੀ ਪਈ ਹੈ, ਉਹ ਤਾਂ ਵੱਢ ਲਿਆਇਆ ਉਹਨੂੰ। ਵੱਢ ਕੇ ਲਿਆਇਆ ਤਾਂ ਉਹ ਤਾਂ ਭਾਈ ਜਿਹੜੀ ਜੇ ਉਹਨੇ ਕਣਕ ਵੱਢੀ, ਉਹ ਤਾਂ 20 ਕਿੱਲੋ ਬਣ ਗਈ। 20 ਕਿੱਲੋ ਬਣੀ ਹੋਈ, ਉਹ ਤਾਂ ਹੈਰਾਨ ਹੋ ਗਿਆ। ਘਰੇ ਲਿਆਇਆ, ਘਰ ਵਾਲੀ ਹੈਰਾਨ ਹੋ ਗਈ। ਕਹਿੰਦੀ ਆਹ ਤਾਂ ਤੈਂ ਕਮਾਲ ਕਰਤੀ, ਕਹਿੰਦੀ ਅਕਾਲ ਪੁਰਖ ਤਾਂ ਕਹਿੰਦਾ ਤੀ ਇਹਨਾਂ ਦੇ ਕਰਮਾਂ 'ਚ ਹੀ 20 ਕਿੱਲੋ ਹੈ। ਚਲੋ ਜੀ, ਉਹਨਾਂ ਨੇ ਕੀ ਕਰਿਆ, ਉਹ ਕਹਿੰਦਾ ਐਂ ਕਰ, ਆਪਾਂ ਇਹਨੂੰ ਜਿਹੀ ਜਿਹੀ ਪਹਿਲਾਂ ਖਾਂਦੇ ਹਾਂ ਥੋੜ੍ਹੀ ਥੋੜ੍ਹੀ ਖਾ ਲਓ, ਕਹਿੰਦਾ ਆਪਾਂ ਵੱਧ ਬੀਜਾਂਗੇ ਐਤਕੀਂ। ਉਹਨੇ ਤਾਂ ਭਾਈ ਉਹਦੇ ਵਿੱਚੋਂ 10 ਕਿੱਲੋ ਕਣਕ ਬੀਜਤੀ।
ਬੀਜੀ ਹੋਈ ਤਾਂ ਮੌਕੇ 'ਤੇ ਆਈ, ਵੱਢ ਲਈ। ਵੱਢੀ ਹੋਈ ਤਾਂ ਦੋਨੇ ਤੀਵੀਂ ਆਦਮੀ ਆਉਂਦੇ ਨੇ, ਭਰੀਆਂ ਚੱਕੀ ਕਣਕ ਦੀਆਂ ਥਾਪੀਆਂ ਨਾਲ ਕੁੱਟ-ਕੁੱਟ ਕੇ ਕੱਢ ਲਈ। ਜਦੋਂ ਭਾਈ ਪੰਡਾਂ ਚੱਕੀ ਆਉਂਦੇ ਨੇ, ਉਹ ਤਾਂ 2 ਕੁਆਂਟਲ ਨਿਕਲ ਆਈ। 2 ਕੁਆਂਟਲ ਨਿਕਲੀ ਹੋਈ ਕਣਕ ਤਾਂ ਉਹਨਾਂ ਨੇ ਤਾਂ ਘਰੇ ਲਿਆ ਕੇ ਖੂੰਜੇ 'ਚ ਲਾਤੀ। ਲਾਈ ਹੋਈ ਤਾਂ ਜਦੋਂ ਤੜਕੇ ਨੂੰ ਉਹ ਫੇਰ ਬੰਦਾ ਲੰਘਿਆ ਜਾਂਦਾ, ਉਹਨੇ ਮਾਰੀ ਨਿਗਾਹ ਵੀ ਇਹਨਾਂ ਦੇ ਤਾਂ ਅੰਦਰ ਕਣਕ ਪਈ ਆ ਇੰਨੀ। ਅਕਾਲ ਪੁਰਖ ਦਾ ਕਹਿੰਦਾ ਤੀ ਇਹਨਾਂ ਦੀ 10 ਕਿੱਲੋ ਹੀ ਰਹਿ ਗਈ, ਹੁਣ 20 ਚੋਂ 10 ਇਹ ਲੈ ਗਏ, 10 ਰਹਿ ਗਈ, ਵੀ ਇਹਨਾਂ ਦੇ ਇੰਨੀ ਕਣਕ ਕਿੱਥੋਂ ਆ ਗਈ? ਉਹ ਭਾਈ ਜਾ ਕੇ ਉਹਨੇ ਸਵਾਲ ਪੁੱਛ ਲਿਆ। ਕਹਿੰਦਾ, ਮਹਾਰਾਜ, ਤੁਸੀਂ ਤਾਂ ਕਹਿੰਦੇ ਤੇ 10 ਕਿੱਲੋ ਰਹਿ ਗਈ 20 ਚੋਂ। ਕਹਿੰਦਾ, ਮੈਂ ਅੱਖੀਂ ਦੇਖ ਕੇ ਆਇਆ, ਉਹਨਾਂ ਦੇ ਤਾਂ 2 ਕੁਆਂਟਲ ਕਣਕ ਪਈ ਹੈ ਘਰੇ। ਉਹ ਕਹਿੰਦੇ, ਅੱਛਾ ਭਾਈ। ਕਹਿੰਦੇ, ਲੈ ਆਪਾਂ ਹੁਣੀ ਦੇਖ ਲੈਂਦੇ ਹਾਂ। ਜਦੋਂ ਬਹੀ ਖਾਤਾ ਖੋਲ੍ਹਿਆ, ਉਹ ਕਹਿੰਦੇ, ਵਾਹ ਭਾਈ ਵਾਹ, ਤਾਂ ਕਹਿੰਦੇ ਕਮਾਲ ਹੀ ਕਰਤੀ ਉਸ ਬੰਦੇ ਨੇ। ਉਹਨੇ ਤਾਂ ਕਹਿੰਦਾ ਇਹ ਕਣਕ ਤੋਂ ਵਧਾਰਾ ਕਰ ਲਿਆ। ਕਹਿੰਦਾ ਇੱਥੇ ਚਿੜੀਆਂ ਚੂਹਿਆਂ ਨੂੰ, ਕੀੜੇ ਕੀੜੀਆਂ ਨੂੰ ਭੋਜਨ ਮਿਲਿਆ ਹੋਇਆ, ਇਹ ਸਾਰਾ ਉਹਦਾ ਪੁੰਨ ਦਰਗਾਹ 'ਚ ਹਰਾ ਹੋ ਗਿਆ, ਉਹਦਾ ਫਲ ਮਿਲ ਰਿਹਾ ਕਹਿੰਦਾ ਇਹ ਤਾਂ ਇਹਨੂੰ। ਚਲੋ ਭਾਈ, ਜਦੋਂ ਪਤਾ ਲੱਗਿਆ ਉਹ ਤਾਂ ਬਾਗੋ ਬਾਗ ਹੋ ਗਏ। ਉਹ ਤਾਂ ਅੱਗੇ ਵਾਸਤੇ ਦਾਨ ਪੁੰਨ ਕਰਨ ਲੱਗ ਗਏ, ਜਾਨਵਰਾਂ ਨੂੰ ਰੋਟੀ ਪਾਣੀ ਪਾਉਣ ਲੱਗ ਗਏ। ਕੁੱਤੇ ਨੂੰ ਰੋਟੀ ਵੀ ਸਿੱਟਿਆ ਕਰਨ, ਜਦੋਂ ਰੋਟੀ ਪਕਾਉਂਦੇ ਹਾਂ ਕੁੱਤੇ ਨੂੰ ਵੀ ਪਾ ਦਿਆ ਕਰਨ। ਜਾਣੀ ਕਿ ਇਹ ਮੇਰੀ ਬਾਤ ਦਾ ਨਿਚੋੜ ਇਹ ਨਿਕਲਦਾ ਭਾਈ ਵੀ ਆਪਾਂ ਜਿੰਨਾ ਦਾਨ ਪੁੰਨ ਕਰਾਂਗੇ, ਕੀੜੇ ਕੀੜੀਆਂ ਨੂੰ, ਕੁੱਤੇ ਬਿੱਲੇ ਨੂੰ ਰੋਟੀ ਪਾਵਾਂਗੇ, ਜਾਨਵਰਾਂ ਨੂੰ ਕੋਠੇ 'ਤੇ ਰੋਟੀ ਬਰੂਰ ਦਿਆ ਕਰੋ, ਗਰਮੀ ਦੇ ਮਹੀਨੇ ਪਾਣੀ ਰੱਖ ਦਿਆ ਕਰੋ। ਉਦੋਂ ਕੁਛ ਖਾਣ ਪੀਣ ਨੂੰ ਨਹੀਂ ਹੁੰਦਾ, ਉਦੋਂ ਦਾਣੇ ਦੂਣੇ ਪਾਤੇ, ਬਾਜਰਾ, ਚੌਲ, ਕਣਕ, ਜਵਾਰ ਬਾਜਰਾ ਪਾਤਾ, ਇਹੀਆਂ ਜਿਹੀਆਂ ਚੀਜ਼ਾਂ ਪਾ ਦਿਓ, ਇਹ ਆਪਾਂ ਨੂੰ ਪੁੰਨ ਲੱਗਦਾ। ਇਹ ਆਪਣਾ ਸਾਰਿਆਂ ਦਾ ਇਹ ਦਰਗਾਹ 'ਚ ਹਰਾ ਹੁੰਦਾ। ਆਹ ਹੁਣ ਪੋਹ ਦਾ ਮਹੀਨਾ ਚੱਲਦਾ। ਮੈਂ ਵੀ ਮੇਰੀ ਕੁੜੀ ਨੂੰ ਕਿਹਾ ਤੀ, ਮੈਂ ਕਿਹਾ ਚੌਲ ਲਿਆ ਕੇ ਦੇ, ਨਾਲੇ ਤਿਲ ਵਿੱਚ ਪਵਾ ਲਿਆਈ ਥੋੜ੍ਹੇ ਜਿਹੇ। ਅਤੇ ਉਹ ਹੁਣ ਵੀ ਗਏ ਹੋਏ ਨੇ, ਉਹਨਾਂ ਨੂੰ ਕਹਿੰਦੀ ਹਾਂ ਵੀ ਲੈ ਕੇ ਆਇਓ ਤਿਲ ਅਤੇ ਚੌਲ। ਇਹ ਜਿੱਥੇ ਕੀੜਿਆਂ ਕੀੜੀਆਂ ਦਾ ਭੌਣ ਹੈ, ਉੱਥੇ ਰੋਜ਼ ਮੁੱਠੀ ਖੰਡਿਆ ਦਿਓ ਦਿਨੇ ਦਿਨੇ, ਉਹ ਚੁਗ ਲੈਂਦੇ ਨੇ, ਖੱਡਾਂ 'ਚ ਵੜ ਜਾਂਦੇ ਨੇ ਚੱਕ ਕੇ। ਇਹ ਬਹੁਤ ਵੱਡਾ ਪੁੰਨ ਹੁੰਦਾ। ਮੈਂ ਬੜਾ ਪਾਉਂਦੀ ਰਹੀ ਹਾਂ ਇਹ, ਅਤੇ ਇਹ ਜ਼ਰੂਰ ਪਾਇਆ ਕਰੋ ਤੁਸੀਂ। ਚੌਲ ਲੈ ਲਏ, 2 ਕਿੱਲੋ ਚੌਲ ਲੈ ਲਏ, ਵਿੱਚ ਪਾਈਆ ਤਿਲ ਪਵਾ ਲਏ ਅਤੇ ਚਾਹੇ ਉਹਦੇ 'ਚ ਕੜਛੀ ਇੱਕ ਸ਼ੱਕਰ ਦੀ ਪਾ ਲਈ, ਉਹ ਪਾ ਕੇ ਮਿਕਸ ਕਰਕੇ ਰਲਾ ਕੇ ਬਸ ਕੌਲੀ 'ਚ ਦੋ ਮੁੱਠੀਆਂ ਪਾ ਲਓ, ਮੁੱਠੀ ਪਾ ਲਓ, ਚਾਹੇ ਜਿੰਨੀ ਤੁਹਾਡੀ ਗੁੰਜਾਇਸ਼ ਹੈ। ਮੁੱਠੀ ਕੁ ਬਥੇਰੀ ਹੁੰਦੀ ਹੈ। ਬਸ ਉਹ ਜਿੱਥੇ ਕਿ ਕੀੜੀਆਂ ਜਾਂ ਕੀੜਿਆਂ ਦਾ ਭੌਣ ਹੈ, ਉੱਥੇ ਬਰੂਰ ਦਿਆ ਕਰੋ। ਦਿਨੇ ਦਿਨੇ ਉਹ ਧੁੱਪੇ ਧੁੱਪੇ ਖਾ ਕੇ 4 ਵਜੇ ਨੂੰ ਆਪਦੀਆਂ ਖੱਡਾਂ 'ਚ ਜਾ ਵੜਦੇ ਨੇ। ਇਹ ਬਹੁਤ ਹੀ ਜ਼ਿਆਦਾ ਪੁੰਨ ਲੱਗਦਾ।
ਇਹ ਸਾਰੇ ਬੰਦੇ ਭੈਣ ਭਾਈ ਕਰਿਆ ਕਰੋ। ਇੰਨੀ ਕੁ ਮੇਰੀ ਬਾਤ ਹੈ ਜੀ, ਮਨਜ਼ੂਰ ਕਰਿਓ। ਤੋ ਮੈਂ ਫੇਰ ਤੁਹਾਨੂੰ ਕਹਿੰਦੀ ਹਾਂ ਵੀ ਮੈਨੂੰ ਕਮੈਂਟ ਜ਼ਰੂਰ ਦਿਆ ਕਰੋ, ਪਲੀਜ਼ ਕਮੈਂਟ ਜ਼ਰੂਰ ਲਿਖਿਓ। ਧੰਨਵਾਦ ਜੀ।